ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਕੁਝ ਧੀਆਂ ਦੀਆਂ ਧੀਆਂ ਬਾਰੇ ਚੰਦ ਲਾਈਨਾਂ ਸਾਂਝੀਆਂ ਕਰਨ ਲੱਗੇ ਹਾਂ ਜੀ, ਕਿਉਂਕਿ ਜਦੋਂ ਧੀ ਵਿਆਹੀ ਜਾਂਦੀ ਹੈ ਤਾਂ ਖੁਸ਼ੀ ਖੁਸ਼ੀ ਪੇਕੇ ਵੀ ਜਾਂਦੀ ਹੈ ਜੀ। ਜਦੋਂ ਪੇਕਿਆਂ ਦੇ ਵਿੱਚ ਧੀ ਦੀ ਮਾਂ ਮਰ ਜਾਂਦੀ ਹੈ ਜੀ, ਤਾਂ ਧੀ ਨੂੰ ਬਹੁਤ ਬੜਾ ਘਾਟਾ ਪੈਂਦਾ ਜੀ, ਕਿਉਂਕਿ ਮਾਵਾਂ ਦੇ ਨਾਲ ਹੀ ਪੇਕੇ ਹੁੰਦੇ ਨੇ ਜੀ। ਅਤੇ ਉਹਨਾਂ ਬਾਰੇ ਤੁਹਾਡੇ ਨਾਲ ਚੰਦ ਲਾਈਨਾਂ ਆਪਣੀਆਂ ਲਿਖੀਆਂ ਹੋਈਆਂ ਸਾਂਝੀਆਂ ਕਰ ਰਹੇ ਹਾਂ ਜੀ। ਜੇਕਰ ਤੁਹਾਨੂੰ ਵਧੀਆ ਲੱਗੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੀ ਕਹਿੰਦੀ ਹੈ ਜੀ, ਸਾਲ ਹੋ ਗਿਆ ਵੇ ਮਹਿਰਮਾ ਪੇਕੇ ਗਈ ਨਾ, ਸਾਲ ਹੋ ਗਿਆ ਵੇ ਮਹਿਰਮਾ ਕਦੇ ਪੇਕੇ ਗਈ ਨਾ, ਹੁਣ ਉੱਥੇ ਜਾ ਕੇ ਕਦੇ ਰਾਤ ਮੈਂ ਰਹੀ ਨਾ, ਹੁਣ ਉੱਥੇ ਜਾ ਕੇ ਕਦੇ ਰਾਤ ਮੈਂ ਰਹੀ ਨਾ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਏ, ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਦੁਨੀਆ ਕਹਿੰਦੀ ਐ ਪੇਕੇ ਨਹੀਂ ਚੰਗੇ ਲੱਗਦੇ ਵੀ ਜਦੋਂ ਮਾਂ ਮਰ ਜਾਂਦੀ ਹੈ, ਪੇਕੇ ਨਹੀਂ ਚੰਗੇ ਲੱਗਦੇ ਜਦੋਂ ਮਾਂ ਮਰ ਜਾਂਦੀ ਹੈ। ਛੁੱਟ ਜਾਣ ਧੀਆਂ ਦੇ ਪੇਕੇ ਵੇ ਜਦੋਂ ਮਾਂ ਮਰ ਜਾਂਦੀ ਹੈ। ਚਾਹ ਪਾਣੀ ਨਾ ਪੁੱਛਿਆ ਹੁਣ ਮੈਨੂੰ ਭਰਜਾਈਆਂ ਨੇ, ਚਾਹ ਪਾਣੀ ਨਾ ਪੁੱਛਿਆ ਪੇਕੇ ਗਈ ਨੂੰ ਹੁਣ ਮੈਨੂੰ ਭਰਜਾਈਆਂ ਨੇ, ਰੋਂਦੀ ਨੂੰ ਗਲ ਨਾਲ ਲਾਇਆ ਨਾ ਕਦੇ ਚਾਚੀਆਂ ਤਾਈਆਂ ਨੇ, ਰੋਂਦੀ ਨੂੰ ਗਲ ਨਾਲ ਲਾਇਆ ਨਾ ਕਦੇ ਚਾਚੀਆਂ ਤਾਈਆਂ ਨੇ। ਹੁਣ ਉਹ ਨਾਲ ਨਾਲ ਰੱਖਦੀ ਐ, ਗੁੱਤ ਨਾਲ ਪਰਾਂਦੀ ਐ, ਪੇਕੇ ਨਹੀਂ ਚੰਗੇ ਲੱਗਦੇ ਵੀ ਜਦੋਂ ਮਾਂ ਮਰ ਜਾਂਦੀ ਐ। ਛੁੱਟ ਜਾਣ ਧੀਆਂ ਦੇ ਪੇਕੇ ਵੀ ਜਦੋਂ ਮਾਂ ਮਰ ਜਾਂਦੀ ਐ, ਛੁੱਟ ਜਾਣ ਧੀਆਂ ਦੇ ਪੇਕੇ ਵੀ ਜਦੋਂ ਮਾਂ ਮਰ ਜਾਂਦੀ ਐ। ਲੋਹੜੀ ਨਾ ਕਦੇ ਦੀਵਾਲੀ ਦਿੱਤੀ ਵੀਰਾਂ ਨੇ ਚਾਵਾਂ ਦੇ ਨਾਲ, ਹੁਣ ਲੋਹੜੀ ਨਾ ਕਦੇ ਦੀਵਾਲੀ ਦਿੱਤੀ ਵੀਰਾਂ ਨੇ ਚਾਵਾਂ ਦੇ ਨਾਲ, ਲੱਖ ਹੁੰਦੇ ਨੇ ਪਰਦੇ ਧੀਆਂ ਦੇ ਮਾਵਾਂ ਦੇ ਨਾਲ, ਲੱਖ ਹੁੰਦੇ ਨੇ ਪਰਦੇ ਧੀਆਂ ਦੇ ਮਾਵਾਂ ਦੇ ਨਾਲ। ਹਾਏ ਹਾਏ ਰੁੜਕੀ ਵਾਲਿਆ ਬਾਵਿਆ ਵੇ, ਇਹ ਗੱਲ ਵੱਢ ਵੱਢ ਖਾਂਦੀ ਐ, ਪੇਕੇ ਨਹੀਂ ਚੰਗੇ ਲੱਗਦੇ ਵੀ ਜਦੋਂ ਮਾਂ ਮਰ ਜਾਂਦੀ ਐ, ਪੇਕੇ ਨਹੀਂ ਚੰਗੇ ਲੱਗਦੇ ਜਦੋਂ ਮਾਂ ਮਰ ਜਾਂਦੀ ਐ। ਛੁੱਟ ਜਾਣ ਧੀਆਂ ਦੇ ਪੇਕੇ ਵੀ ਜਦੋਂ ਮਾਂ ਮਰ ਜਾਂਦੀ ਹੈ। ਜਦੋਂ ਧੀ ਦੀ ਮਾਂ ਮਰ ਜਾਂਦੀ ਹੈ ਤਾਂ ਉਸਦਾ ਪੇਕੇ ਜਾਣ ਨੂੰ ਵੀ ਜੀਅ ਨਹੀਂ ਕਰਦਾ, ਕਿਉਂਕਿ ਜਿੰਨੀ ਦੇਰ ਤੱਕ ਪੇਕਿਆਂ ਦੇ ਵਿੱਚ ਮਾਂ ਹੁੰਦੀ ਹੈ ਤਾਂ ਧੀ ਦੀ ਕਦਰ ਹੁੰਦੀ ਹੈ ਜੀ। ਜਦੋਂ ਮਾਂ ਮਰ ਜਾਂਦੀ ਹੈ ਤਾਂ ਧੀ ਦੀ ਐਡੀ ਬਾਹਲੀ ਵਧੀਆ ਕਦਰ ਨਹੀਂ ਹੁੰਦੀ। ਭਰਜਾਈਆਂ, ਭਾਈ ਸਭ ਨੱਕ ਬੁੱਲ੍ਹ ਵੱਟ ਲੈਂਦੇ ਨੇ ਜੀ। ਇਸੇ ਕਰਕੇ ਧੀਆਂ ਪੇਕੇ ਜਾਣ ਤੋਂ ਹਟ ਜਾਂਦੀਆਂ ਨੇ ਜੀ।
ਜਦੋਂ ਤੱਕ ਮਾਵਾਂ ਹੁੰਦੀਆਂ ਨੇ, ਉਦੋਂ ਤੱਕ ਪੇਕੇ ਹੁੰਦੇ ਨੇ ਜੀ ਧੀਆਂ ਦੇ। ਜਦੋਂ ਮਾਵਾਂ ਮਰ ਜਾਂਦੀਆਂ ਨੇ ਤਾਂ ਪੇਕੇ ਵੀ ਖਤਮ ਹੋ ਜਾਂਦੇ ਨੇ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਸਾਡੇ ਚੈਨਲ ਨੂੰ ਨਵੇਂ ਨੇ ਸਾਡੇ ਚੈਨਲ ਦੇ ਉੱਤੇ, ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ ਤਾਂ ਸਾਨੂੰ ਬਹੁਤ ਹੌਸਲਾ ਮਿਲਦਾ ਜੀ। ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।